ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਮੈਂ ਆਸ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਹਰ ਵਾਰ ਦੀ ਤਰ੍ਹਾਂ ਜਿਵੇਂ ਤੁਹਾਡੇ ਲਈ ਇੱਕ ਵਧੀਆ ਵੀਡੀਓ ਲੈ ਕੇ ਆਉਣੇ ਆ ਜੀ, ਕੋਈ ਜਾਣਕਾਰੀ ਭਰਪੂਰ, ਜਾਂ ਅਸੀਂ ਇਹੋ ਜਿਹੇ ਇਨਸਾਨ ਨਾਲ ਮਿਲਾਉਣੇ ਆ ਕਿ ਜਿਨ੍ਹਾਂ ਦਾ ਕੋਈ ਇਸ ਸਮਾਜ ਦੇ ਵਿੱਚ ਯੋਗਦਾਨ ਬਹੁਤ ਜ਼ਿਆਦਾ ਹੁੰਦਾ ਜੀ। ਠੀਕ ਹੈ ਜੀ, ਦੁਨੀਆਦਾਰੀ ਤੇ ਬਹੁਤ ਸਾਰੇ ਲੋਕ ਫਿਰਦੇ ਆ ਕਿ ਜਿਹੜਿਆਂ ਨੂੰ ਇਕੱਲੀ ਪੈਸੇ ਦੀ ਤਮਾ ਜੀ, ਪੈਸਾ ਆਉਂਦਾ ਜਾਂਦਾ ਰਹਿੰਦਾ ਹੈ, ਪਰ ਜਿਹੜੇ ਬੰਦਿਆਂ ਦਾ ਸਮਾਜ ਦੇ ਵਿੱਚ ਉਹਨਾਂ ਦੀ ਕੁਝ ਦੇਣ ਹੁੰਦੀ ਹੈ, ਉਹਨਾਂ ਦਾ ਰੁਤਬਾ ਹਮੇਸ਼ਾ ਹੀ ਉੱਪਰ ਰਹਿੰਦਾ ਜੀ। ਅੱਜ ਅਸੀਂ ਬੈਠੇ ਹਾਂ ਪਿੰਡ ਛੱਤਿਆਣੇ ਜੀ, ਛੱਤਿਆਣੇ ਦੇ ਵਿੱਚ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਸਮਾਜ ਸੇਵੀ ਸਰਦਾਰ ਗੁਰਦੀਪ ਸਿੰਘ ਜੀ ਬਰਾੜ ਕੋਲੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਠੀਕ ਹੋ ਜੀ?
ਹਾਂਜੀ ਹਾਂਜੀ।
ਬਾਈ ਜੀ, ਆਪਾਂ ਸਭ ਤੋਂ ਪਹਿਲਾਂ ਇਹੀ ਗੱਲ ਸ਼ੁਰੂ ਕਰਾਂਗੇ ਕਿ ਤੁਸੀਂ ਜਿਹੜਾ ਆਪਣਾ ਸਮਾਜ ਸੇਵਾ ਦਾ ਕੰਮ ਹੈ ਜੀ, ਇਹ ਕਦੋਂ ਤੋਂ ਸ਼ੁਰੂ ਕੀਤਾ ਸੀਗਾ ਜੀ?
ਇਹ ਊਂ ਤਾਂ ਜੀ ਮੈਂ 94 95 'ਚ ਅਸੀਂ ਕਲੱਬ ਬਣਾਇਆ ਸੀ ਪਹਿਲਾਂ, ਲੋਕ ਭਲਾਈ ਕਲੱਬ।
ਠੀਕ ਹੈ ਜੀ।
ਆਪਣੇ ਪਿੰਡ ਛੱਤਿਆਣੇ।
ਠੀਕ ਹੈ ਜੀ।
ਉੱਥੋਂ ਅਸੀਂ ਕਾਰੀ ਮੁੰਡੇ, ਦੋ ਤਿੰਨ ਮੁੰਡੇ ਇਕੱਠੇ ਹੋ ਗਏ, ਫਿਰ ਅਸੀਂ ਚਾਰ ਪੰਜ ਵਾਧੇ ਵਾਧੇ 15 20 ਮੁੰਡੇ ਹੋ ਗਏ।
ਠੀਕ ਹੈ ਜੀ।
ਕਲੱਬ ਬਣਾ ਕੇ ਅਸੀਂ ਵੀ ਡਾਕਟਰ ਬੁਲਾਉਂਦੇ ਸੀ ਆਪਣੇ ਪਿੰਡ ਛੱਤਿਆਣੇ।
ਠੀਕ ਹੈ ਜੀ।
ਬਾਹਰੋਂ ਮਤਲਬ ਵੀ ਅੱਖਾਂ ਦੇ ਵੀ ਬੁਲਾ ਲੈਂਦੇ ਸੀ, ਦੰਦਾਂ ਦੇ ਵੀ, ਕੰਨਾਂ ਦੇ ਵੀ, ਤੇ ਬਲੱਡ ਵੀ ਦਿੰਦੇ ਹਾਂ, ਕੈਂਪ ਲਵਾਉਂਦੇ ਸੀ ਅਸੀਂ।
ਜਿਵੇਂ ਆਪਾਂ ਕਹਿੰਦੇ ਹਾਂ ਕੈਂਪ ਲੱਗਦੇ ਸੀਗੇ। ਠੀਕ ਹੈ ਜੀ।
ਆਈ ਵਾਰ ਪਹਿਲਾਂ ਮਨਪ੍ਰੀਤ ਬਾਦਲ ਚੀਫ ਗੈਸਟ ਹੁੰਦਾ ਸੀ। ਹਾਂਜੀ। ਆਪਣੇ ਖਜ਼ਾਨਾ ਮੰਤਰੀ ਸਾਹਿਬ, ਸਾਬਕਾ ਖਜ਼ਾਨਾ ਮੰਤਰੀ।
ਹਾਂਜੀ।
ਫਿਰ ਵਿੱਚ ਦੀ SHO Ranjodh ਆ ਗਿਆ, ਹੋਰ ਵੀ ਅਸੀਂ ਜਥੇਦਾਰ ਗੁਰਪਾਲ ਸਿੰਘ ਗੋਰਾ, ਬੀਬੀ ਗੁਰਦਿਆਲ ਕੌਰ ਮੱਲਣ।
ਠੀਕ ਹੈ ਜੀ।
ਹੋਰ ਬਹੁਤ ਚੀਫ ਗੈਸਟ ਸਾਡੇ ਮਤਲਬ ਰਹੇ ਆ।
ਹਾਂਜੀ।
ਤੇ ਤਗੜੇ ਤਗੜੇ ਅਸੀਂ ਡਾਕਟਰ ਬੁਲਾਉਂਦੇ ਰਹੇ ਆ, ਵੀ ਜੇ ਕਿਸੇ ਨੂੰ ਲੋੜ ਪੈਂਦੀ ਸੀ ਤਾਂ ਅਸੀਂ ਬਲੱਡ ਵੀ ਦਿੰਦੇ ਸੀਗੇ।
ਹਾਂਜੀ।
ਕਲੱਬ ਬਣੂੰ ਮੁੰਡੇ ਜਿੰਨੇ ਸੀਗੇ।
ਹਾਂਜੀ।
ਤੇ ਕਲੱਬ ਦਾ ਮੈਂ 10 12 ਸਾਲ ਵੀ ਪ੍ਰੈਜ਼ੀਡੈਂਟ ਵੀ ਰਿਹਾ ਮੈਂ।
ਠੀਕ ਹੈ ਜੀ, ਤੁਸੀਂ ਪ੍ਰਧਾਨ ਰਹੇ ਹੋ ਕਲੱਬ, ਉਸੇ ਕਲੱਬ, ਲੋਕ ਭਲਾਈ ਕਲੱਬ ਦੇ।
ਲੋਕ ਭਲਾਈ ਕਲੱਬ ਪਹਿਲਾਂ ਅਸੀਂ ਊਂ ਬਣਾਇਆ ਸੀਗਾ ਜੀ। ਉਦੋਂ ਬਾਅਦ ਅਸੀਂ ਰਜਿਸਟਰਡ ਕਰਾਉਣ ਗਏ ਕਲੱਬ ਨੂੰ, ਮੰਨ ਲਓ 2000 ਸਨ ਦੇ ਵਿੱਚ।
ਠੀਕ ਹੈ ਜੀ।
ਤੇ ਉਹਨਾਂ ਨੇ ਸਾਨੂੰ ਆਖਿਆ ਵੀ ਇਹਦਾ ਨਾਂ ਤੁਸੀਂ ਨੈਸ਼ਨਲ ਸਪੋਰਟਸ ਕਲੱਬ ਕਰੋ।
ਠੀਕ ਹੈ ਜੀ।
ਵੀ ਲੋਕ ਭਲਾਈ ਕਲੱਬ ਨਹੀਂ ਬਣਨਾ।
ਠੀਕ ਹੈ ਜੀ।
ਫਿਰ ਉਹਦੇ ਨਾਂ ਤੇ ਅਸੀਂ ਕਲੱਬ ਰਜਿਸਟਰਡ ਕਰਾ ਲਿਆ ਸੀਗਾ ਜੀ।
ਠੀਕ ਹੈ ਜੀ। ਤੇ ਉਹ ਜਿਹੜਾ ਆਪਣੇ ਹੁਣ ਛੱਤਿਆਣੇ ਦੇ ਵਿੱਚ ਨੈਸ਼ਨਲ ਸਪੋਰਟਸ ਕਲੱਬ ਚੱਲਦਾ, ਉਦੋਂ ਤੋਂ ਸਟਾਰਟ ਹੋਇਆ ਉਹ ਜੀ?
ਉਹ ਜਿਹੜਾ ਨੈਸ਼ਨਲ ਕਲੱਬ ਆ ਜੀ, ਉਹ ਪੁਰਾਣਾ ਸੀ, ਬਹੁਤ ਪੁਰਾਣਾ।
ਠੀਕ ਹੈ ਜੀ।
ਤੇ ਪਰ ਉਹਨਾਂ ਦੀਆਂ ਗਤੀਵਿਧੀਆਂ ਪਹਿਲਾਂ ਹੈ ਨਹੀਂ ਸੀਗੀਆਂ।
ਠੀਕ ਹੈ ਜੀ।
ਵੀ ਅਸੀਂ ਕੰਮ ਕਰਦੇ ਰਹੇ ਜਾਂ ਆਪਣੇ ਪਿੰਡ ਬਣਿਆ ਸੀ ਸਰਬ ਸਾਂਝਾ ਕਲਾ ਮੰਚ।
ਠੀਕ ਹੈ ਜੀ।
ਜਗਸੀਰ ਆਪਣੇ ਪੱਤਰਕਾਰ ਆ ਮੁੰਡਾ ਪ੍ਰਧਾਨ, ਉਹਨੇ ਬਣਾਇਆ ਸੀ ਇਕੱਲੇ ਨੇ, ਉਹਨੇ ਬਹੁਤ ਮੁੰਡੇ ਲੈ ਲਏ ਸੀਗੇ ਵਿੱਚ।
ਠੀਕ ਹੈ ਜੀ।
ਉਹ ਵੀ ਇਹ ਕੰਮ ਕਰਦੇ ਰਹੇ।
ਠੀਕ ਹੈ ਜੀ। ਤੇ ਉਦੋਂ ਫਿਰ ਜਿਵੇਂ ਮਤਲਬ ਵੀ ਤੁਸੀਂ ਆਪਣਾ ਜਦੋਂ ਨੈਸ਼ਨਲ ਸਪੋਰਟਸ ਕਲੱਬ ਰਜਿਸਟਰਡ ਹੋ ਗਿਆ ਤੁਹਾਡਾ ਜੀ, ਤੇ ਇਸ ਤੋਂ ਬਾਅਦ ਕੋਈ ਮਤਲਬ ਤੁਹਾਨੂੰ ਸਰਕਾਰ ਵੱਲੋਂ ਆਉਂਦਾ ਰਿਹਾ ਕੁਝ ਜੀ?
ਹਾਂਜੀ। ਸਰਕਾਰ ਵੱਲੋਂ ਜੀ ਸਾਨੂੰ, ਮੈਂ ਰਿਹਾਇਸ਼ ਅਸਲ ਆਪਣੇ ਛੱਤਿਆਣੇ ਤੋਂ ਮੈਂ ਗਿੱਦੜਬਾਹਾ ਲੈ ਗਿਆ ਸੀਗਾ।
ਠੀਕ ਹੈ ਜੀ।
ਤੇ ਉਦੋਂ ਉਹਨਾਂ ਨੇ ਸਾਨੂੰ 1 ਲੱਖ ਰੁਪਈਆ ਕੇਰਾਂ ਦਿੱਤਾ ਸੀਗਾ।
ਠੀਕ ਹੈ ਜੀ।
ਜਿਹੜੇ ਕਿ ਫਿਰ ਮੈਂ ਜਿਹੜੇ ਦੂਜੇ ਮੁੰਡੇ ਸੀ, ਮੈਂ ਸਾਰਾ ਕਾਰੋਬਾਰ ਉਹਨਾਂ ਨੂੰ ਸੰਭਾ ਗਿਆ ਸੀਗਾ।
ਠੀਕ ਹੈ ਜੀ।
ਤੇ ਉਹ ਲੱਖ ਰੁਪਈਆ ਆ ਗਿਆ ਸੀਗਾ ਤੇ ਲੱਖ ਰੁਪਈਏ ਨਾਲ ਆਪਣੇ ਮਤਲਬ ਕਾਰੀ ਕੰਮ ਕੀਤੇ ਸੀਗੇ। ਬੱਚਿਆਂ ਦਾ ਟੂਰਨਾਮੈਂਟ ਬਹੁਤ ਵਧੀਆ ਕਰਾਇਆ ਸੀਗਾ, ਮੰਨ ਲਓ ਕਲਾਕਾਰ ਵੀ ਉਸੇ ਲੱਖ ਰੁਪਈਏ ਨਾਲ ਕੁਛ ਪਿੰਡ ਚੋਂ ਉਗਰਾਹੀ ਗਰੂਹੀ ਕਰ ਲਈ।
ਉਸੇ ਲੱਖ ਰੁਪਈਏ ਦਾ ਜੀ? ਠੀਕ ਹੈ ਜੀ। ਤੇ ਜਿਹੜਾ ਬਾਈ ਜੀ ਹੁਣ ਤੁਸੀਂ ਮਤਲਬ ਇਹ ਦੱਸੋ ਕਿ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਸਮਾਜ ਦੇ ਲਈ ਕੋਈ ਸੇਵਾ ਕਰਦੇ ਹੋ, ਉਹ ਤੁਸੀਂ ਕਿਹੜੀ ਕਿਹੜੀ ਕਰਦੇ ਹੋ ਜੀ?
ਮੈਂ ਬਾਈ ਜੀ ਸੰਨ 2000 ਤੋਂ ਮਤਲਬ ਸਟਾਰਟ ਹੋਇਆ ਵੀ ਬੇਟੀਆਂ ਨੂੰ ਸ਼ਗਨ ਦਾ।
ਠੀਕ ਹੈ ਜੀ।
ਕੋਈ ਮੇਰਾ ਦੋਸਤ ਮਿੱਤਰ ਸੀਗਾ ਤੇ ਉਹਦੀ ਸਿਸਟਰ ਦਾ ਵਿਆਹ ਸੀਗਾ ਤੇ ਮੈਨੂੰ ਵੀ ਉਹਨੇ ਆਖਿਆ ਵੀ ਵਿਆਹ ਤੇ ਆਈਂ ਬਾਈ ਤੂੰ।
ਠੀਕ ਹੈ ਜੀ।
ਤੇ ਮੈਂ ਉਹਨੂੰ 11 ਪਿੰਡ ਦੇ ਵਿੱਚ ਹੀ।
ਪਿੰਡ ਦੇ ਵਿੱਚ ਹੀ ਜੀ? ਠੀਕ ਹੈ ਜੀ।
ਮੈਂ ਉਹਨਾਂ ਨੂੰ ਐਸਸੀ ਭਾਈਚਾਰੇ ਚੋਂ ਹੀ ਵਿਚਾਰਾ ਸੀ ਮੇਰਾ ਮਿੱਤਰ।
ਹਾਂਜੀ।
ਤੇ ਮੈਂ 1100 ਰੁਪਈਆ ਮਤਲਬ ਉਹਨੂੰ ਸ਼ਗਨ ਦੇ ਆਇਆ ਬੇਟੀ ਨੂੰ।
2000 ਸੰਨ ਦੇ ਵਿੱਚ?
2000 ਸੰਨ 'ਚ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਹੋਰ ਬੇਟੀ ਦਾ ਕਿਸੇ ਦਾ ਆਇਆ।
ਠੀਕ ਹੈ ਜੀ।
ਤੇ ਮੈਂ ਫਿਰ ਮੇਰਾ ਜੀ ਕੀਤਾ ਵੀ ਯਾਰ ਆਪਾਂ ਇਹਨੂੰ ਵੀ ਸ਼ਗਨ ਦੇ ਆਈਏ।
ਬਿਲਕੁਲ ਜੀ, ਹਾਂਜੀ।
ਤੇ ਮੈਂ ਮਤਲਬ ਬੱਸਾਂ ਤੇ ਕਨੈਕਟਰ ਹੁੰਦਾ ਸੀ ਔਰਬਿਟ 'ਚ ਬਾਦਲ ਵਾਲਿਆਂ ਦੇ।
ਠੀਕ ਹੈ ਜੀ।
ਉਦੋਂ ਤੋਂ ਫਿਰ ਮੈਂ ਸ਼ਗਨ ਦੇਈ ਗਿਆ। 1100 ਰੁਪਈਆ ਤਾਂ ਮੇਰਾ ਪੱਕਾ ਹੀ 24 ਸਾਲਾਂ ਦਾ ਮੇਰਾ ਰਿਕਾਰਡ ਹੀ ਹੈ ਜੀ, ਮੰਨ ਲਓ ਵੀ ਕਿਸੇ ਦੀ ਬੇਟੀ ਦਾ ਵਿਆਹ ਹੀ ਹੈ।
ਠੀਕ ਹੈ ਜੀ। ਬਾਈ ਜੀ, ਤੁਹਾਡੀ ਇੱਥੇ ਅਸੀਂ ਗੱਲ ਰੋਕਦੇ ਹਾਂ ਥੋੜ੍ਹੀ ਜੀ, ਕਿ ਜਿਵੇਂ ਚਲੋ ਅੱਜ ਤਾਂ ਤੁਹਾਡੇ ਤੇ ਪਰਮਾਤਮਾ ਦੀ ਕਿਰਪਾ ਨਾ ਜੀ, ਜਦੋਂ ਤੁਸੀਂ ਇਹ ਕੰਮ ਸ਼ੁਰੂ ਕੀਤਾ ਸੀ 1100 ਰੁਪਏ ਸ਼ਗਨ ਦੇਣ ਵਾਲਾ ਜੀ, ਉਦੋਂ ਤੋਂ ਵੀ ਤੁਹਾਡੇ ਹਾਲਾਤ ਪੂਰੇ ਚੰਗੇ ਸੀਗੇ ਜੀ ਕਿ ਉਦੋਂ?
ਹਾਂਜੀ। ਨਹੀਂ ਨਹੀਂ ਜੀ, ਨਹੀਂ।
ਹਾਂਜੀ।
ਉਦੋਂ ਹਾਲਾਤ ਬਹੁਤ ਮਾੜੇ ਸੀ ਘਰ ਦੇ। ਹੁਣ ਅੱਜ ਤਾਂ ਸੱਚੇ ਪਾਤਸ਼ਾਹ ਦੀ ਮਿਹਰ ਹੈ, ਪਰ ਉਦੋਂ ਹਾਲਾਤ ਮੇਰੇ ਬਹੁਤ ਘਰ ਦੇ ਬਹੁਤ ਹੀ ਮਾੜੇ ਸੀਗੇ, ਜਿੰਨੇ ਵੀ ਕਹੋ ਤੁਸੀਂ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਤੇ ਉਦੋਂ ਫਿਰ ਮਤਲਬ ਜਿਵੇਂ ਤੁਸੀਂ ਇਹ ਆਪਾਂ ਸੋਚਦੇ ਹਾਂ ਕਿ ਅੱਜ ਕੱਲ੍ਹ ਹੁਣ ਦੇਖਦੇ ਹਾਂ ਨਾ ਜੀ, ਹਰੇਕ ਇਨਸਾਨ ਇਹ ਸੋਚਦਾ ਕਿ ਮੇਰੇ ਕੋਲ ਆਈ ਜਾਵੇ, ਪੈਸਾ ਆਈ ਜਾਵੇ, ਡਾਕਟਰ ਨੂੰ ਦੇ ਦਿਆਂਗੇ ਜਾਂ ਆਪਾਂ ਕਚਹਿਰੀਆਂ ਕੋਰਟਾਂ 'ਚ ਦੇ ਦਿਆਂਗੇ ਜੀ। ਊਂ ਕਿਸੇ ਨੂੰ ਦੇਣਾ ਹੋਵੇ ਕੋਈ ਸੇਵਾ ਦੇ ਤੌਰ 'ਤੇ 100 ਰੁਪਈਆ ਵੀ ਦੇ ਕੇ ਨਾ ਆਪਾਂ ਕੀ ਸੁਣਾਈ ਜਾਂਦੇ ਹਾਂ ਜੀ, ਮੈਂ 100 ਰੁਪਈਆ ਦਿੱਤਾ, ਮੈਂ 100 ਰੁਪਈਆ ਦਿੱਤਾ ਨਾ।
ਹੂੰ
ਤੇ ਜਦੋਂ ਤੁਹਾਡੇ ਕੋਲੇ ਮਤਲਬ ਤੁਸੀਂ ਆਪਾਂ ਜਦੋਂ ਆਫ ਕੈਮਰਾ ਗੱਲਬਾਤ ਕਰ ਰਹੇ ਸੀਗੇ ਜੀ, ਉਹ ਤੁਸੀਂ ਦੱਸਿਆ ਸੀਗਾ ਕਿ ਜੀ ਉਹ ਟਾਈਮ ਦੇ ਹਾਲਾਤ ਨਹੀਂ ਚੰਗੇ ਸੀ, ਹਨਾ।
ਹੂੰ
ਉਸ ਟਾਈਮ ਬਿਨਾਂ ਹਾਲਾਤ ਚੰਗਿਆਂ ਤੋਂ ਵੀ ਤੁਸੀਂ 1100 ਰੁਪਈਆ ਦਿੱਤਾ, ਉਦੋਂ ਫਿਰ ਕਿਹੜੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ ਜੀ?
ਔਕੜਾਂ ਤੁਹਾਨੂੰ ਮੈਂ ਇੱਕ ਮਤਲਬ ਛੋਟੀ ਜਿਹੀ ਉਦਾਹਰਨ ਦੇ ਦਿੰਦਾ ਵੀ ਮੇਰੇ ਕੋਲੇ ਮੋਟਰਸਾਈਕਲ ਸੀਗਾ ਜੀ, ਤੇ ਲਗਾਤਾਰ ਹੀ 14-15 ਵਿਆਹ ਆ ਗਏ ਇੱਕ ਮਹੀਨੇ ਦੇ ਵਿੱਚ।
ਹਾਂਜੀ ਹਾਂਜੀ। ਠੀਕ ਹੈ ਜੀ।
ਮੇਰੇ ਕੋਲੇ ਪੈਸੇ ਨਾ ਬਣੇ, ਮੈਂ ਕਿਸੇ ਤੋਂ ਉਧਾਰੇ ਸੁਧਾਰੇ ਫੜ ਕੇ, ਮਤਲਬ ਮੈਨੂੰ ਫਿਕਰ ਹੁੰਦਾ ਸੀ ਮੈਂ ਕੁੜੀ ਦੇ ਵਿਆਹ ਤੇ ਪੈਸੇ ਦੇਣੇ ਆ।
ਮਤਲਬ ਕੋਈ ਵੀ ਕੁੜੀ ਦਾ ਪਿੰਡ 'ਚ ਵਿਆਹ ਆਉਂਦਾ ਫਿਰ ਤੇ ਸ਼ੁਰੂ ਕਰ ਹੀ ਦਿੱਤਾ ਸੀਗਾ ਜੀ।
ਕਿਸੇ ਦਾ ਹੀ ਜੀ, ਐਸੀ ਭਾਈਚਾਰੇ 'ਚ ਕਿਸੇ ਦਾ ਹੀ ਵੀ ਮੈਨੂੰ ਜੇ ਤਾਂ ਕੋਈ ਕਾਰਡ ਦੇ ਜਾਂਦਾ ਤਾਂ, ਜੇ ਮੈਨੂੰ ਨਾ ਵੀ ਦਿੰਦਾ ਮੈਨੂੰ ਊਂ ਪਤਾ ਲੱਗ ਜਾਂਦਾ ਵੀ ਕਿਸੇ ਦੀ ਬੇਟੀ ਦਾ ਵਿਆਹ ਜਾਂ ਮੇਰੇ ਦੋਸਤ ਮਿੱਤਰ ਦਾ। ਉਹਨਾਂ ਨੂੰ ਮੈਂ ਸਾਰਿਆਂ ਨੂੰ ਆਖਿਆ ਸੀ ਵੀ ਕਿਸੇ ਦੀ ਬੇਟੀ ਦਾ ਵਿਆਹ ਆਪਾਂ ਨੂੰ ਕੋਈ ਬੁਲਾਉਂਦਾ ਨਹੀਂ ਬੁਲਾਉਂਦਾ, ਤੁਸੀਂ ਮੈਨੂੰ ਦੱਸਣਾ ਜ਼ਰੂਰ ਹੈ, ਤੇ ਵੀ ਆਪਾਂ ਉਹਨੂੰ ਸ਼ਗਨ ਦੇਣਾ 1100 ਰੁਪਈਆ ਤੇ ਨਾਲ ਇੱਕ ਸੂਟ ਦੇਣਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤੇ ਇੱਕ ਵਾਰੀ ਕਈ ਵਾਰੀ ਐਵੇਂ ਹੁੰਦਾ ਬਾਈ ਜੀ ਕਿ ਜਿਵੇਂ ਆਪਾਂ ਕੋਈ ਪਿੰਡ 'ਚ ਫੰਕਸ਼ਨ ਰੱਖਿਆ ਨਾ ਜੀ, ਆਪਾਂ ਬਾਹਰ ਅੰਦਰ ਕੋਈ ਕਿਸੇ ਪ੍ਰੋਗਰਾਮਾਂ 'ਤੇ ਜਾ ਵੜਦੇ ਹਾਂ ਜੀ, ਤੇ ਉਹ ਫੰਕਸ਼ਨ ਜਾਂ ਕੋਈ ਬੇਟੀ ਦਾ ਵਿਆਹ ਜੀ ਅਚਾਨਕ ਹੀ ਟੱਪ ਜਾਂਦਾ, ਫਿਰ ਉਹ ਤੁਸੀਂ ਕੈਂਸਲ ਕਰ ਦਿੰਦੇ ਹੋ ਜੀ ਉਹਦਾ?
ਉਹ ਤੁਹਾਨੂੰ ਇੱਕ ਗੱਲ ਆਪਣੀ ਪਹਿਲਾਂ ਪਿੱਛੇ ਵਿੱਚ ਥੋੜ੍ਹੀ ਜਿਹੀ ਰਹਿ ਗਈ ਵੀ ਮੈਨੂੰ ਜਦੋਂ 15-16 ਵਿਆਹ ਆ ਗਏ ਫਿਰ ਮੈਨੂੰ ਮੋਟਰਸਾਈਕਲ ਵੇਚਣਾ ਪਿਆ ਆਪਦਾ।
ਹਾਂਜੀ ਹਾਂਜੀ ਹਾਂਜੀ।
ਮੈਂ ਆਪਦਾ ਮੋਟਰਸਾਈਕਲ ਵੇਚਤਾ ਮੰਨ ਲਓ, ਤੇ ਪਰ ਮੈਂ ਆਪਦੀ ਉਹ ਲੜੀ ਪੂਰੀ ਰੱਖੀ। ਤੇ ਜਿਹੜਾ ਸੀਗਾ ਮੰਨ ਲਾ ਮੈਂ ਸ਼ਹਿਰ 'ਚ ਰਹਿਣ ਲੱਗ ਗਿਆ ਸੀ, ਮੈਂ ਉੱਥੋਂ ਪੈਸੇ ਭੇਜ ਦਿੰਦਾ ਸੀ, ਮੇਰੀ ਮਾਤਾ ਮੇਰੇ ਪਿੰਡ ਹੀ ਰਹਿੰਦੀ ਛੱਤਿਆਂ ਨੇ।
ਠੀਕ ਹੈ ਜੀ।
ਉੱਥੋਂ ਸ਼ਹਿਰੋਂ ਮੇਰਾ ਬੇਟਾ ਛੋਟਾ ਸੀਗਾ, ਉਹ ਆ ਜਾਂਦਾ ਸੀ।
ਠੀਕ ਹੈ ਜੀ।
ਸਾਡੇ ਇੱਕ ਆਪਣੇ ਜਸਮੇਲ ਮੇਲੋ ਪ੍ਰਧਾਨ ਵੱਜਦੀ ਹੈ ਵੀ ਜਿਹੜੀ ਸਾਬਕਾ ਮੈਂਬਰ ਹੈ, ਮੇਰਾ ਬੇਟਾ ਉਹਦੇ ਕੋਲੇ ਆ ਜਾਂਦਾ ਤੇ ਉਹਨੂੰ ਨਾਲ ਲੈ ਕੇ ਉਹ ਦੱਸ ਦਿੰਦੀ ਫਲਾਨਿਆਂ ਦੀ ਕੁੜੀ ਦਾ ਵਿਆਹ, ਤੇ ਮੇਰਾ ਬੇਟਾ ਉਹਨੂੰ ਸ਼ਗਨ ਦੇ ਆਉਂਦਾ ਸੀਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਤੇ ਜਿਹੜਾ ਮੇਰਾ ਸਵਾਲ ਆ ਜੀ ਕਿ ਇਹ ਹੈ ਕਿ ਜੇ ਹੁਣ ਕਈ ਵਾਰੀ ਚਲੋ ਆਪਾਂ ਉਹ ਤਾਂ ਜੀ ਹੁਣ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਵਿਆਹ ਹੈਗਾ, ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਜੇ ਹੁਣ ਅਚਾਨਕ ਕਈ ਵਾਰੀ ਇਹ ਹੁੰਦਾ ਕਿ ਆਪਾਂ ਜਦੋਂ ਸ਼ੁਰੂ ਕਰ ਲਿਆ ਕੰਮ, ਤੁਸੀਂ ਮੈਨੂੰ ਦੱਸਿਆ ਸੀਗਾ ਜੀ ਕਿ ਆਪਾਂ ਜਿਵੇਂ ਹੁਣ ਮਤਲਬ ਫੰਕਸ਼ਨ ਕੋਈ ਲੰਘ ਗਿਆ ਜੀ, ਬੇਟੀਆਂ ਦੇ ਦੋ ਵਿਆਹ ਲੰਘ ਗਏ, ਕਈ ਵਾਰੀ ਹੋ ਹੀ ਜਾਂਦਾ ਜੀ ਅਚਾਨਕ ਆਪਣੇ ਕੋਈ, ਹਨਾ ਜੀ, ਆਪਾਂ ਕਿਸੇ ਕਿਸੇ ਪਾਸੇ ਬਿਜੀ ਹੋ ਗਏ ਜੀ, ਤੇ ਉਹਦਾ ਵੀ ਫਿਰ ਕੋਈ ਕਰਦੇ ਸੀਗੇ ਜੀ, ਉਹ ਬਸ ਜਿਹੜਾ ਲੰਘ ਗਿਆ ਲੰਘ ਗਿਆ ਜੀ?
ਹੂੰ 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 ਹੂੰ। ਹਾਂਜੀ ਹਾਂਜੀ। ਨਹੀਂ, ਲੰਘਿਆ ਨਹੀਂ ਜੀ। ਉਹ ਫਿਰ ਮੈਂ ਬਾਅਦ 'ਚ ਜਦੋਂ ਮੈਨੂੰ ਪਤਾ ਲੱਗ ਜਾਂਦਾ ਵੀ ਇਹਦਾ ਬੇਟੀ ਦਾ ਕਿਸੇ ਨੇ ਚੁੰਨੀ ਚੜਾਵਾ ਕੀਤਾ, ਤੇ ਮੈਂ ਉਦੋਂ ਬਾਅਦ ਘਰੇ ਜਾ ਕੇ ਸ਼ਗਨ ਉਹਦੇ ਮਾਂ ਪਿਓ ਨੂੰ ਦੇ ਆਉਂਦਾ ਸੀ।
ਠੀਕ ਹੈ ਜੀ। ਠੀਕ ਹੈ ਜੀ, 1100 ਰੁਪਈਆ ਜੀ।
ਹਾਂ, 1100 ਰੁਪਈਆ ਨਾਲ ਸੂਟ ਵੀ ਦੇ ਆਉਂਦਾ ਸੀਗਾ।
ਠੀਕ ਹੈ ਜੀ।
ਤੇ ਜਿੰਨੀ ਕੋਈ ਮੇਰੀ ਹੋਰ ਸ਼ਰਧਾ ਸੀ ਕੋਈ ਚੀਜ਼, ਕਈ ਵਾਰੀ ਬੱਚੇ ਕਿਸੇ ਦੀ ਬੇਟੀ ਦਾ ਮੈਂ ਨਾਂ ਨਹੀਂ ਹੁਣ ਲੈਣਾ ਚਾਹੁੰਦਾ, ਬੇਟੀ ਦਾ ਮਤਲਬ ਮੇਰੇ ਨਾਲ ਮੋਹ ਸੀ ਤੇ ਮੈਨੂੰ ਕਹਿੰਦੀ ਵੀ ਚਾਚਾ ਮੇਰਾ ਵਿਆਹ ਤੇ ਮੇਰੀ ਇੰਨੀ ਹੈ ਨਹੀਂ ਤੇ ਵੀ ਮੈਨੂੰ ਆਹ ਚੀਜ਼ਾਂ ਲੈਣੀਆਂ।
ਹਾਂਜੀ। ਠੀਕ ਹੈ ਜੀ। ਹਾਂਜੀ।
ਮੈਂ ਫਿਰ ਮੈਨੂੰ ਉਹਨੇ 10,000 ਦੀ ਮੰਨ ਲਓ ਬੇਟੀ ਨੇ ਮੰਗ ਕੀਤੀ।
ਹਾਂਜੀ।
ਮੈਂ ਕਿਹਾ ਪੁੱਤ ਵੀ ਮੇਰੇ ਕੋਲ ਇੰਨੀ ਗੁੰਜਾਇਸ਼ ਤਾਂ ਹੈ ਨਹੀਂ, ਪਰ ਮੈਂ ਉਹਨੂੰ 5100 ਰੁਪਈਆ ਮੰਨ ਲਾ ਮੈਂ ਉਹ ਬੇਟੀ ਨੂੰ ਵੀ ਦਿੱਤਾ ਵੀ ਮੇਰੇ ਨਾਲ ਉਹ ਰੱਖਦੀ ਸੀਗੀ ਪਰਿਵਾਰਕ, ਤੇ ਉਹਨੂੰ ਇਹ ਨਹੀਂ ਪਤਾ ਸੀ ਵੀ ਇਹਦੀ ਤੰਗੀ ਬਹੁਤ ਆ, ਵੀ ਕਿਉਂਕਿ ਕਲੱਬਾਂ ਵਾਲੇ ਆ ਗਏ, ਕੋਈ ਹੋਰ ਮੁੰਡੇ ਆ ਗਏ, ਕਿਸੇ ਹੋਰ ਫੰਕਸ਼ਨ ਆ ਗਿਆ, ਕੋਈ ਯੂਨੀਅਨ ਦੇ ਆ ਗਏ, ਵੀ ਵਗਾਰਾਂ ਤਾਂ ਸਾਰਾ ਦਿਨ ਪਈ ਜਾਂਦੀਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਪਰ ਉਹਨੂੰ ਮੈਂ ਫਿਰ 5100 ਰੁਪਈਆ ਮਤਲਬ ਦੇ ਆ, ਤੇ 1100 ਰੁਪਈਆ ਮੇਰਾ ਬੇਟਾ ਉਹ ਸ਼ਗਨ ਜਿਵੇਂ ਅਸੀਂ ਦਿੰਨੇ ਹੀ ਆ, ਉਹ 1100 ਉਹ ਅਲੱਗ ਮੇਰੀ ਮੰਮਾ ਸੂਟ ਦੇ ਆਈ ਤੇ ਮੇਰਾ ਬੇਟਾ ਉਹਨੂੰ 1100 ਰੁਪਈਆ ਸ਼ਗਨ ਦੇ ਆ, ਮੈਂ 5100 ਰੁਪਈਆ ਬੇਟੀ ਨੂੰ ਊਂ ਦੇ ਆਇਆ ਮੰਨ ਲਓ।
ਪਈ ਜਾਂਦੀਆਂ ਜੀ। ਅੱਛਾ, ਉਹ ਅਲੱਗ ਤੋਂ ਹੈ ਜੀ। ਠੀਕ ਹੈ ਜੀ।
ਤੇ ਮੈਂ ਵਿੱਚ ਵੀ ਅਖਬਾਰ ਦੇ ਪਹਿਲਾਂ ਲਵਾਉਣ ਲੱਗ ਗਿਆ ਸੀ ਇਹ, ਬਹੁਤ ਲਵਾਈਆਂ ਜਾਂ ਮੈਂ ਮੋਬਾਇਲ 'ਤੇ ਪਾ ਦਿੰਦਾ ਸੀ, ਤੇ ਉਹ ਫਿਰ ਮੈਨੂੰ ਜਿਹੜੇ ਆਪਣੇ ਭਰਾ ਕਮੈਂਟਾਂ ਵਾਲੇ ਆ, ਉਹ ਕਹਿੰਦੇ ਯਾਰ ਤੂੰ ਜਿਹੜਾ ਇਹ ਦਿੰਨਾ ਤੇ ਤੂੰ ਇਹ ਵਿਖਾਵਾ ਕਰਦਾ।
ਹਾਂਜੀ। ਹਾਂਜੀ। ਵਿਖਾਵਾ ਕਰਦਾ ਜੀ।
ਮੈਂ ਵੀ ਵਿਖਾਵਾ ਨਹੀਂ ਕਰਦਾ ਸੀ, ਮੈਨੂੰ ਐਂ ਸੀ ਵੀ ਜਿਵੇਂ ਮੇਰੀ ਸੋਚ ਹੈ ਤੇ ਵੀ ਕੋਈ 10 20 ਭਰਾ ਮੇਰੇ ਵੇਖ ਕੇ ਕੋਈ ਹੋਰ ਲੱਗ ਜਾਣ, ਵੀ ਮੈਨੂੰ ਇਹ ਕੋਈ ਵਿਖਾਵੇ ਵਾਲੀ ਗੱਲ ਨਹੀਂ ਸੀ।
ਠੀਕ ਹੈ ਜੀ।
ਹੁਣ 2 ਸਾਲ ਹੋ ਗਏ ਵੀ ਮੈਂ ਹੁਣ ਕਦੇ ਫੋਟੋ ਕੋਈ ਪਾਈ ਨਹੀਂ, ਮੈਂ ਸ਼ਗਨ ਵੀ ਮਤਲਬ ਦੇ ਆਉਣਾ।
ਠੀਕ ਹੈ ਜੀ।
ਜੇ ਕਿਸੇ ਦੇ ਮਰਗ ਹੋ ਜਾਂਦੀ ਹੈ, ਕੋਈ 500 1000 ਰੁਪਈਆ ਮੈਂ ਉਹਦੀ ਊਂ ਮਦਦ ਕਰ ਆਉਣਾ, ਜਾਂ ਕੋਈ ਚਾਹ ਖੰਡ ਜਾਂ ਕੋਈ ਹੋਰ ਜੋ ਵੀ ਸੌਦੇ ਦੀ ਲੋੜ ਹੁੰਦੀ ਹੈ ਵੀ ਮੈਂ ਉਹ ਉਹਦੇ, ਜੇ ਕੋਈ ਜ਼ਿਆਦਾ ਮਜ਼ਦੂਰ ਗਰੀਬ ਬੰਦਾ ਹੈਗਾ ਤੇ ਵੀ ਮੈਂ ਉਹਦੇ ਉਹ ਵੀ ਅੰਦਰ ਪਰਦੇ ਨਾਲ ਮੈਂ ਉਹਦੇ ਘਰੇ ਜਾ ਕੇ ਦੇ ਆਉਣਾ।
ਠੀਕ ਹੈ ਜੀ।
ਹਾਂਜੀ
ਤੇ ਜਿਵੇਂ ਹੁਣ ਜੀ ਆਪਾਂ ਨੂੰ ਇਹ ਹੁੰਦਾ ਨਾ ਜੀ, ਸਹੀ ਮਾਇਨੇ ਤਾਂ ਆਪਾਂ ਦੇਖੀਏ ਕਿ ਕਮੈਂਟ ਤਾਂ ਨੈਗੇਟਿਵ ਬਹੁਤ ਜ਼ਿਆਦਾ ਲੋਕ ਕਰਦੇ, ਉਹ ਤਾਂ ਆਪਾਂ ਮੰਨਿਆ ਜੀ।
ਹਾਂਜੀ ਹਾਂਜੀ ਹਾਂਜੀ।
ਪਰ ਇਹ ਹੁੰਦਾ ਕਿ ਜਦੋਂ ਆਪਾਂ ਕੋਈ ਪੁੰਨਦਾਨ ਕਰਦੇ ਹਾਂ ਜੀ, ਹਨਾ, ਜਦੋਂ ਆਪਾਂ ਕਰਾਂਗੇ, ਜਿਵੇਂ ਹੁਣ ਜੀ ਕਈ ਆਪਣੇ ਵੀਰੇ ਪਿੰਕੇ ਜਰਗਰ ਕੀ ਆਪਾਂ ਦੇਖਦੇ ਹਾਂ ਨਾ ਜੀ, ਉਹਨਾਂ ਦੀ ਇੰਸਟਾਗ੍ਰਾਮ ਤੇ ਕਿੰਨੇ ਫੋਲੋਅਰਸ ਹੈ, ਉਹਨਾਂ ਨੂੰ ਵੀ ਮੈਂ ਵੇਖਿਆ ਕਿ ਵਿੱਚੋਂ ਨੈਗੇਟਿਵ ਕਮੈਂਟ ਆਏ ਪਏ ਹੁੰਦੇ ਕਿ ਨਾਲੇ ਉਹ ਨਸ਼ੇ ਤੋਂ ਦੂਰ ਰੱਖ ਕੇ ਕਿ ਜਿਹੜੇ ਨਵੀਂ ਪੀੜ੍ਹੀ ਆ ਉਹਨਾਂ ਨੂੰ ਖੇਡਾਂ ਵਾਲੇ ਪਾਸੇ ਲਾਉਂਦੇ ਆ।
ਹੂੰ ਹੂੰ
ਹੁਣ ਉਸੇ ਤਰ੍ਹਾਂ ਇਹ ਹੈ ਜੀ, ਜਿਵੇਂ ਤੁਸੀਂ ਸਮਾਜ ਸੇਵਾ ਦਾ ਕੰਮ ਕਰਦੇ ਹੋ, ਉਹਦਾ ਮਤਲਬ ਇਹ ਨਹੀਂ ਹੁੰਦਾ ਕਿ ਇਕੱਲੀ ਪਬਲਿਸਿਟੀ ਲੈਣਾ ਹੁੰਦਾ ਜੀ, ਹਨਾ।
ਹੂੰ।
ਉਹਦਾ ਮਤਲਬ ਇਹ ਵੀ ਹੁੰਦਾ ਕਿ ਜੇ ਮੈਂ 1100 ਰੁਪਏ ਦਿੰਦਾ, ਕੋਈ ਮੈਨੂੰ ਵੇਖ ਕੇ ਕੋਈ 2100 ਰੁਪਏ ਅਗਲਾ ਕਿਸੇ ਨੂੰ ਸੇਵਾ ਦੇਵੇ, ਉਹ ਵੀ ਆਪਣੇ ਇੱਕ ਵੱਡਾ ਬਹੁਤ ਵੱਡਾ ਪੁੰਨ ਹੁੰਦਾ ਜੀ, ਹਨਾ।
ਦੇਵੇ। ਹਾਂਜੀ ਹਾਂਜੀ
ਤੇ ਪਰ ਇਹ ਹੁੰਦਾ ਬਾਈ ਜੀ, ਮੈਂ ਤਾਂ ਤੁਹਾਨੂੰ ਇਹੀ ਸੁਝਾਅ ਦਊਂਗਾ ਕਿ ਤੁਸੀਂ ਆਪਦਾ ਉਹੀ ਕੰਮ ਜਿਹੜਾ ਸੋਸ਼ਲ ਮੀਡੀਆ ਤੇ ਵੀ ਜਾਰੀ ਰੱਖੋ, ਤੇ ਨਾਲ ਨਾਲ ਜਿਵੇਂ ਹੁਣ ਤੁਸੀਂ ਆਪਣਾ ਸੇਵਾ ਕਰਦੇ ਹੀ ਹੋ ਨਾ ਜੀ, ਤੇ ਚਾਹੇ ਜੋ ਵੀ ਹੋਰ ਕੋਈ ਸੇਵਾ ਕਰਦੇ ਹੋ, ਉਹ ਵੀ ਚਾਹੇ ਰੁਪਈਆ ਦਿੰਦੇ ਹੋ, ਉਹਨੂੰ ਦੇਖ ਕੇ ਹੋਰ ਲੋਕ ਉਹਨੂੰ ਫੋਲੋ ਕਰਦੇ ਆ ਨਾ ਜੀ।
ਹਾਂਜੀ।
ਤੇ ਜਿਵੇਂ ਬਾਈ ਜੀ ਆਪਣਾ ਇਸ ਟੌਪਿਕ ਤੋਂ ਥੋੜ੍ਹਾ ਜਿਹਾ ਹਟ ਕੇ ਹੈ ਨਾ ਜੀ, ਜਿਵੇਂ ਤੁਸੀਂ ਨਾਲ ਨਾਲ ਸੇਵਾ ਦੇ ਨਾਲ ਨਾਲ ਕਿ ਵਾਤਾਵਰਨ ਨੂੰ ਵੀ ਬਹੁਤ ਪਿਆਰ ਕਰਦੇ ਹੋ ਨਾ, ਤੇ ਉਹ ਕਦੋਂ ਤੋਂ ਤੁਹਾਨੂੰ ਲੱਗਿਆ ਕਿ ਹਾਂਜੀ ਸਾਨੂੰ ਵਾਤਾਵਰਨ ਵਾਲੇ ਪਾਸੇ ਆਉਣਾ ਚਾਹੀਦਾ, ਸਾਨੂੰ ਦਰਖਤ ਵਗੈਰਾ ਜਾਂ ਆਪਾਂ ਨੂੰ ਜਿਹੜੀਆਂ ਸਬਜ਼ੀਆਂ, ਠੀਕ ਹੈ ਜੀ, ਉਹ ਜਿਹੜੀਆਂ ਪਿੰਡ ਦੇ ਵਿੱਚ ਕੋਈ ਜਿਨ੍ਹਾਂ ਨੂੰ ਲੋੜਵੰਦ ਵੀਰ ਹੈ, ਜੇ ਸਬਜ਼ੀ ਲਾਉਣੇ ਆ ਤੁਸੀਂ, ਮਾਲਕ ਦੀ ਕਿਰਪਾ ਅੱਜ ਤੁਹਾਡੇ ਕੋਲੇ ਚੰਗੀ ਜ਼ਮੀਨ ਜਾਇਦਾਦ ਹੈ ਨਾ ਜੀ, ਉਹ ਸਬਜ਼ੀਆਂ ਤੁਸੀਂ ਲਾਉਣੇ ਹੋ ਕਿ ਜਿਨ੍ਹਾਂ ਨੂੰ ਲੋੜਵੰਦ ਹੈ ਉਹ ਤੁਹਾਨੂੰ ਬਿਨਾਂ ਪੁੱਛੇ ਵੀ ਕਈ ਵਾਰੀ ਲੈ ਜਾਂਦੇ ਆ, ਤੁਸੀਂ ਦੱਸਿਆ ਨਾ ਜੀ, ਕੋਈ ਰੋਕ ਟੋਕ ਨਹੀਂ, ਵਾਤਾਵਰਨ ਨੂੰ ਤੁਹਾਡਾ ਇੰਨਾ ਪਿਆਰ ਆ ਵਾਤਾਵਰਨ ਪ੍ਰਤੀ ਜੀ, ਉਹ ਕਦੋਂ ਤੋਂ ਤੁਸੀਂ ਸ਼ੁਰੂ ਕੀਤਾ ਸੀਗਾ ਜੀ?
ਹਾਂਜੀ। ਅਸਲ ਗੱਲ ਮੁੜ ਕੇ ਫਿਰ ਭਰਾ ਉੱਥੇ ਹੀ ਆ ਜਾਂਦੀ ਹੈ ਵੀ ਗਰੀਬੀ ਬਹੁਤ ਵੇਖੀ ਆ, ਜ਼ਮੀਨ ਜਾਇਦਾਦ ਬਹੁਤ ਸੀ ਅਤੇ ਪਰ ਜਿਹੜੇ ਬਾਪੂ ਹੋਰੇ ਸੀ ਥੋੜ੍ਹਾ ਜਿਹਾ ਨਸ਼ੇ ਪੱਤੇ 'ਚ ਹੋਣ ਕਰਕੇ, ਅਨਪੜ੍ਹ ਹੋਣ ਕਰਕੇ ਅਤੇ ਪਿੱਛੇ ਰਹਿ ਗਏ।
ਹਾਂਜੀ, ਠੀਕ ਹੈ ਜੀ। ਹਾਂਜੀ
ਅਤੇ ਆਪਾਂ ਜਦੋਂ ਆਪਦੀ ਸੰਭਾਲੀ ਹੈ, ਉਮਰ ਸੰਭਾਲੀ ਹੈ ਅਤੇ ਦਿਮਾਗ ਦੇ ਵਿੱਚ ਜਦੋਂ ਇਹ ਗੱਲਾਂ ਆਪਦੇ ਘਰ ਦੀਆਂ ਆਈਆਂ, ਹਾਲਾਤ ਆਏ, ਸੰਦੇ ਸੁੰਦੇ ਹੈ ਨਹੀਂ ਸੀ ਅਤੇ ਆਪਦੇ ਪੈਰਾਂ 'ਤੇ ਹੌਲੀ ਹੌਲੀ ਉੱਠਣਾ ਸ਼ੁਰੂ ਕੀਤਾ।
ਹਾਂਜੀ ਹਾਂਜੀ।
ਚਲੋ ਕਿਸੇ ਦੋ ਚਾਰ ਭਰਾਵਾਂ ਨੇ ਮਤਲਬ ਮਦਦ ਕੀਤੀ, ਚਲੋ ਆਪਾਂ ਨੂੰ ਤਾਂ ਚੱਕਿਆ।
ਤੁਸੀਂ ਬਾਈ ਜੀ, ਆਪਾਂ ਤੁਹਾਡੀ ਗੱਲ ਰੋਕਦੇ ਹਾਂ ਕਿ ਤੁਸੀਂ ਕਨੈਕਟਰੀ ਵੀ ਕਰਦੇ ਰਹੇ ਹੋ ਬਾਈ?
ਅਤੇ ਹਾਂਜੀ, ਮੈਂ ਜੀ ਕਨੈਕਟਰੀ ਸੰਨ 1995 'ਚ ਮਲੋਟ ਟਰਾਂਸਪੋਰਟ 'ਚ ਪਹਿਲਾਂ ਲੱਗ ਗਿਆ ਸੀਗਾ।
ਠੀਕ ਹੈ, ਕਨੈਕਟਰੀ ਤੇ ਜੀ।
ਹਾਂ, ਕਨੈਕਟਰੀ 'ਤੇ ਫਿਰ ਉਹਨਾਂ ਦੇ ਵੀ ਰਿਹਾ ਮੈਂ, ਨਿਊ ਦੀਪ ਬੱਸ 'ਤੇ ਵੀ ਰਿਹਾ, ਜਿਹੜਾ ਡਿੰਪੀ ਦਾ ਭਰਾ ਛੋਟਾ ਸ਼ਨੀ ਢਿੱਲੋਂ ਅਤੇ ਮੇਰਾ ਚੰਗਾ ਮਿੱਤਰ ਆ, ਮੰਨ ਲਓ ਮੈਂ ਉਹਦੇ ਨਾਲ ਬਹੁਤ ਚਿਰ ਰਿਹਾ, ਮੰਨ ਲਓ ਪਰਿਵਾਰਕ ਆ ਉਹਦੇ ਨਾਲ ਮੇਰਾ।
ਠੀਕ ਹੈ ਜੀ, ਸ਼ਨੀ ਢਿੱਲੋਂ ਦੇ ਜੀ। ਠੀਕ ਹੈ ਜੀ, ਠੀਕ ਹੈ ਜੀ। ਤੇ ਫਿਰ ਤੁਸੀਂ ਜਿਹੜੀ ਕਨੈਕਟਰੀ ਆ ਆਖਰ ਐਂਡ ਤੇ ਕਿੰਨੇ ਸਾਲ ਮਤਲਬ ਕਰਕੇ ਕਨੈਕਟਰੀ ਛੱਡੀ ਹੈ ਜੀ?
ਮੈਂ ਕਨੈਕਟਰੀ ਜੀ ਮੰਨ ਲਓ 8 'ਚ ਛੱਡਤੀ ਸੀਗੀ ਅਤੇ 10 'ਚ ਮੈਂ ਆਪਦੀਆਂ ਬੱਸਾਂ ਲੈ ਲਈਆਂ ਸੀ, ਲੱਕੀ ਬੱਸ 'ਚ ਮੈਂ ਹਿੱਸਾ ਪਾ ਲਿਆ ਸੀਗਾ।
ਠੀਕ ਹੈ ਜੀ, ਆਪਦੀ ਟਰਾਂਸਪੋਰਟ ਪਾ ਲਈ। ਠੀਕ ਹੈ ਜੀ।
ਅਤੇ ਰਾਜਨੀਤੀ 'ਚ ਨਹੀਂ, ਹੁਣ ਟਰਾਂਸਪੋਰਟ ਹੈ ਨਹੀਂ ਜੀ, ਹੁਣ ਤਾਂ ਆਪਾਂ ਆਪਦਾ ਵੇਚਤੀਆਂ ਸੀਗੀਆਂ ਜੀ ਬੱਸਾਂ ਜਿਹੜੀਆਂ ਸੀਗੀਆਂ, ਮੈਨੂੰ ਹਿੱਸੇ ਵਹਿੰਦੀਆਂ ਆਉਂਦੀਆਂ, ਮੈਂ ਵੇਚ ਆਇਆ ਸੀ।
ਤੇ ਹੁਣ ਵੀ ਤੁਹਾਡੀ ਟਰਾਂਸਪੋਰਟ ਹੈ ਜੀ? ਠੀਕ ਹੈ ਜੀ, ਠੀਕ ਹੈ ਜੀ,
ਪਰ ਮੈਂ ਔਰਬਿਟ 'ਤੇ ਬਹੁਤ ਟਾਈਮ ਲਾਇਆ ਬਾਦਲ ਵਾਲਿਆਂ ਦੇ, ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਬੱਸਾਂ 'ਤੇ।
ਠੀਕ ਹੈ ਜੀ,
ਉਦੋਂ ਬੀਬੀ ਸੁਰਿੰਦਰ ਕੌਰ ਬਾਦਲ ਜਿਉਂਦੀ ਹੁੰਦੀ ਸੀ ਅਤੇ ਮੈਂ ਉਹਨਾਂ ਦੇ ਨਾਲ ਤਕਰੀਬਨ ਹੀ ਜਦੋਂ ਅਸੀਂ ਜਾਣਾ ਉੱਥੇ, ਉਦੋਂ 15 ਕੁ ਬੱਸਾਂ ਹੁੰਦੀਆਂ ਜੀ ਬਾਦਲ ਵਾਲਿਆਂ ਕੋਲੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਅਤੇ ਇਹਨਾਂ ਦੇ ਨਾਲ ਆਪਣਾ ਬਹੁਤ ਵਧੀਆ ਮੈਨੇਜਰ ਸਾਹਿਬ ਸੀਗੇ, ਸਹਿਚਾਰ ਸੀ। ਬੀਬੀ ਜੀ ਕੋਲੇ ਅਸੀਂ 5-7 ਦਿਨਾਂ ਤੋਂ ਜਾਂਦੇ ਰਹੇ ਹਾਂ।
ਜਾਂਦੇ ਰਹਿੰਦੇ ਸੀ। ਠੀਕ ਹੈ ਜੀ।
ਹਾਂਜੀ
ਅੱਛਾ, ਮਤਲਬ ਜਿਵੇਂ ਆਪਾਂ ਕਹਿ ਦਈਏ ਕਿ ਇੱਕ ਹਿਸਾਬ ਨਾਲ ਮੀਟਿੰਗ ਸੱਦਦੇ ਸੀ ਆਪਣੇ ਜਿਹੜੇ ਹੁੰਦੇ ਸੀ, ਹੈ ਨਾ ਜੀ ਸਾਰੇ?
ਹਾਂਜੀ ਹਾਂਜੀ, ਉਹ ਮਤਲਬ ਸਟਾਫ ਨੂੰ ਸੱਦਦੇ ਸੀਗੇ ਜਦੋਂ, ਅਤੇ ਉੱਥੇ ਬਾਕੀ ਬਾਦਲ ਬੱਸਾਂ ਤਿੰਨ ਚਾਰ ਖੜ੍ਹਦੀਆਂ ਸੀ, ਜਿਹੜਾ ਕਿ ਮੇਰਾ ਟਾਈਮ ਸੀ, ਮੈਂ ਸ਼ਾਮ ਨੂੰ 7 ਵਜੇ ਬਾਦਲ ਹੀ ਮੇਰੀ ਬੱਸ ਖੜ੍ਹਦੀ ਜਾ ਕੇ, ਅਤੇ ਉਦੋਂ ਵੀ ਸਾਨੂੰ ਮਿਲਣ ਦਾ ਸ਼ਾਮ ਨੂੰ ਵੀ ਮੌਕਾ ਮਿਲ ਜਾਂਦਾ ਬੀਬੀ ਜੀ ਨੂੰ ਮਿਲਣ ਦਾ, ਸੁਬਾਹ ਵੀ ਮਿਲ ਜਾਂਦਾ ਉਹ, ਕਿਉਂਕਿ ਖੇਤੀ ਸਾਰੀ ਉਹ ਆਪ ਕਰਾਉਂਦੇ ਸੀ ਵੱਡੇ ਬੀਬੀ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਫਿਰ ਤੁਹਾਨੂੰ ਤੁਸੀਂ ਆਪਾਂ ਜਿਹੜੀ ਆਪਣਾ ਗੱਲ ਕਰ ਰਹੇ ਸੀਗੇ ਜੀ ਆਪਾਂ ਵਾਤਾਵਰਨ ਪ੍ਰਤੀ, ਤੇ ਫਿਰ ਇੱਦੋਂ ਅਗਾਂਹ ਜਿਵੇਂ ਤੁਸੀਂ ਦੱਸਿਆ ਕਿ ਜੀ ਅਸੀਂ ਮਤਲਬ ਗਰੀਬੀ ਤੋਂ ਸ਼ੁਰੂ ਕੀਤਾ ਕੰਮ ਹੈ ਨਾ ਜੀ, ਗਰੀਬੀ ਸੀਗੀ, ਤੇ ਫਿਰ ਹੌਲੀ ਹੌਲੀ ਤੁਸੀਂ ਅੱਗੇ ਵਧੇ ਕਿ ਆਪਣਾ ਕਨੈਕਟਰ ਲੱਗੇ ਰਹੇ ਜੀ, ਫਿਰ ਇਹ ਤੋਂ ਬਾਅਦ ਜੀ?
ਹਾਂਜੀ। ਫਿਰ ਬੱਸਾਂ ਤੋਂ ਐਂ ਸੀਗਾ, ਜਦੋਂ ਕਿਤੇ ਖੇਤ ਪਿੰਡ ਆਉਂਦੇ, ਮੈਨੂੰ ਖੇਤ ਨਾਲ ਮੋਹ ਸੀਗਾ, ਮੰਨ ਲਓ ਆਪਦੇ ਨਾਲ ਜ਼ਮੀਨ ਜਾਇਦਾਦ ਗਹਿਣੇ ਸੀਗੀ ਸਾਰੀ, ਕੋਈ 2-4 ਕਿੱਲੇ ਸਾਡੀ ਸੀ, ਕੁਛ ਬਰਾਨੀ ਸੀਗੀ।
ਹਾਂਜੀ, ਠੀਕ ਹੈ ਜੀ,
ਹੌਲੀ ਹੌਲੀ ਕਿੱਲਾ ਕਿੱਲਾ ਕਰਕੇ ਅਸੀਂ ਛੜਾਈ। ਮੰਨ ਲਓ ਹਾਲਾਤ ਉਦੋਂ ਬਹੁਤ ਮਾੜੇ, 30-30 ਹਜ਼ਾਰ ਰੁਪਏ 'ਚ ਕਿੱਲਾ ਸੀਗਾ।
ਤੇ ਠੇਕਾ ਉਦੋਂ 3000, 4000 ਹੁੰਦਾ ਸੀ।
ਠੀਕ ਹੈ ਜੀ।
ਤੇ ਉਦੋਂ ਰੁੱਖ ਰੱਖ ਜਦੋਂ ਐ ਵੀ ਕਲੱਬ 'ਚ ਪਏ ਆ ਤੇ ਰੁੱਖ ਲਾਉਣ ਲੱਗ ਗਏ, ਸਾਂਝੇ ਥਾਵਾਂ ਤੇ ਬਹੁਤ ਲਾਏ।
ਹਾਂਜੀ।
ਫਿਰ ਮੈਂ ਆ ਤੁਸੀਂ ਦੀਦੇ ਹੀ ਆ, ਮੈਂ ਆ।
ਆਪਾਂ ਦੇਖੀਏ ਬਾਈ ਜੀ?
ਹਾਂਜੀ ਹਾਂਜੀ, ਆਹ ਸਬਜ਼ੀ ਵੀ ਜਿਵੇਂ ਆਪਾਂ ਕੇਲੇ ਵੀ ਹੁਣ ਮੈਨੂੰ ਸ਼ੌਂਕ ਆ, ਮੈਂ ਕੇਲੇ ਵੀ ਲਾਈ ਬੈਠਾ।
ਹਾਂਜੀ, ਆ ਜਾਓ। ਠੀਕ ਹੈ ਜੀ।
ਆਹ ਗੰਨਾ ਮੈਂ 4 ਕਨਾਲਾਂ ਪਹਿਲਾਂ ਕਿੱਲਾ ਥਾਂ ਦਾ ਲਾਇਆ ਸੀਗਾ ਜੀ, ਤੇ ਮੇਰੇ ਕੋਲੇ ਜਿਹੜਾ ਕੋਈ ਮਿੱਤਰ ਆਉਂਦਾ ਸੀਗਾ, ਉਹ ਇੱਕ ਦੋ ਗੰਨੇ ਚੂਪ ਕੇ ਤੇ ਦੂਜਾ ਪੂਲੀ ਊਂ ਪੱਟ ਕੇ ਲੈ ਜਾਂਦਾ ਸੀ, ਕੋਈ ਵੀ ਆਉਂਦਾ ਸੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਤੇ 4 ਕਨਾਲਾਂ ਮੇਰੇ ਕੋਲੇ ਸਬਜ਼ੀ ਹੈ ਜੀ, ਮੈਂ ਬਾਗ ਦੇ ਬੂਟੇ 22-23 ਤਰ੍ਹਾਂ ਦੇ ਲਾਏ ਆ ਇਹ।
ਠੀਕ ਹੈ ਜੀ।
ਇਹ ਤੁਹਾਨੂੰ ਵਿਖਾ ਦਿੰਦੇ ਆ, ਆੜੂਆਂ ਦਾ ਬੂਟਾ, ਆਹ ਸ਼ਿਮਲਾ ਮਿਰਚ ਆ ਜੀ, ਤੇ ਨਾਰ ਖੜੇ ਆ, ਤੇ ਆਹ ਤਰਾਂ ਲੱਗੀਆਂ ਪਈਆਂ ਜੀ ਆਪਣੇ।
ਠੀਕ ਹੈ ਜੀ। ਠੀਕ ਹੈ ਜੀ। ਨਹੀਂ ਤੇ ਇਹ ਬਾਈ ਜੀ, ਜਿਵੇਂ ਤੁਸੀਂ ਬੂਟੇ ਲਾਏ ਆ ਨਾ, ਫਲ ਵੀ ਦਿੰਦੇ ਆ ਸਾਰੇ ਬੂਟੇ, ਤੇ ਇਹ ਜਿਵੇਂ ਹੁਣ ਕੋਈ ਆਉਂਦਾ ਤੁਹਾਡੇ ਖੇਤ 'ਚ, ਤੁਸੀਂ ਦੱਸਿਆ ਸੀ ਕੋਈ ਰੋਕ ਟੋਕ ਨਹੀਂ, ਤੇ ਇਹ ਫਿਰ ਤੁਹਾਡੇ ਐਵੇਂ ਨਹੀਂ ਕਿ ਜਾਂ ਘਰ ਦੇ ਤੁਹਾਨੂੰ ਕਹਿੰਦੇ ਹੋਣ ਕਿ ਯਾਰ ਆਪਾਂ ਫਲ ਆਪਦੇ ਲਈ ਲਾਏ ਆ ਜਾਂ ਬੂਟੇ ਆਪਦੇ ਲਈ ਲਾਏ ਆ, ਕੋਈ ਇਹੋ ਜਿਹੀਆਂ ਚੀਜ਼ਾਂ ਦਾ ਸਾਹਮਣਾ ਨਹੀਂ ਕਰਨਾ ਹੁੰਦਾ ਜੀ?
ਹਾਂਜੀ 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 ਹਾਂਜੀ। ਨਹੀਂ ਨਹੀਂ, ਇਹ ਲਾਏ ਹੀ ਆਪਾਂ ਲੋਕਾਂ ਵਾਸਤੇ ਜੀ, ਕਿਉਂਕਿ ਅਸੀਂ ਜਦੋਂ ਬਚਪਨ ਸੀਗਾ, ਬਚਪਨ ਦੇ ਵਿੱਚ ਛੋਟੇ ਹੁੰਦੇ ਤੇ ਉਦੋਂ ਚੋਰੀਓਂ ਤੋੜ ਕੇ ਲਿਆਉਂਦੇ ਸੀ ਕਿਸੇ ਦੇ।
ਅੱਛਾ, ਲੋਕਾਂ ਵਾਸਤੇ ਲਾਏ। ਹਾਂਜੀ। ਹਾਂਜੀ।
ਤੇ ਜਦੋਂ ਹੁਣ ਸੁਰਤ ਸੰਭਾਲੀ ਹੈ ਤੇ ਹੁਣ ਮੈਨੂੰ ਮੇਰੇ ਖੇਤ ਦੇ ਵਿੱਚ ਕੋਈ ਝੋਨਾ ਲਾਉਣ ਆਉਂਦਾ ਜਾਂ ਕੋਈ ਕਣਕ ਵੱਢਣ ਆਉਂਦਾ ਜਾਂ ਕੋਈ ਦਿਹਾੜੀ ਆਉਂਦਾ, ਵੀ ਮੈਂ 23-24 ਤਰ੍ਹਾਂ ਦੇ ਮਤਲਬ ਲਾਏ ਆ, ਮੈਨੂੰ ਐ ਵੀ ਮੇਰਾ ਬੰਦਾ ਜਿਹੜਾ ਮੇਰੇ ਖੇਤ ਆ ਵੀ ਉਹ ਕਿਸੇ ਦੇ ਹੋਰ ਨਾ ਜਾਵੇ।
ਹਾਂਜੀ। ਹੋਰ ਨਾ ਜਾਵੇ ਜੀ।
ਹਾਂ, ਤੋੜ ਕੇ ਹੁਣ ਅਨਾਰ ਮੇਰੇ ਲੱਗਦੇ ਆ ਬਹੁਤ, 5-7 ਕੁਇੰਟਲ 10 ਕੁਇੰਟਲ ਹੋ ਜਾਂਦੇ ਆ।
ਠੀਕ ਹੈ ਜੀ।
ਕੋਈ ਆਉਂਦਾ ਜਿਹੜਾ ਕੋਈ ਇੱਥੇ ਨੀਰਾ ਪੱਠਾ ਬਣਾਉਣ, ਮੈਂ ਤੋੜ ਕੇ ਚਾਰ ਅਨਾਰ ਉਹਨਾਂ ਦੇ ਝੋਲੇ 'ਚ ਪਾ ਦਿੰਦਾ। ਕੋਈ ਸਬਜ਼ੀ ਅੱਜ ਤੀਕ ਅਸੀਂ ਕਦੇ ਵੇਚੀ ਨਹੀਂ ਗੀ।
ਠੀਕ ਹੈ ਜੀ। ਹਾਂਜੀ।
ਜਿਹੜੇ ਕੋਈ ਪਿੰਡ ਦੇ ਆਂਢ ਗੁਆਂਢ ਜਿੰਨੇ ਵੀ ਮੇਰੇ ਮਿੱਤਰ ਹੈਗੇ ਜਾਂ ਰੱਖ ਲਓ ਜਿਵੇਂ ਵੀ ਕੋਈ ਹੈਗਾ, ਮੈਂ ਉਹਨਾਂ ਦੇ ਅਸੀਂ ਸਬਜ਼ੀ ਘਰੇ ਫੜਾ ਦਿੰਦੇ ਹਾਂ, ਪਰ ਅਸੀਂ ਅੱਜ ਤੀਕ ਵੇਚੀ ਨਹੀਂ ਕਦੇ।
ਹਾਂਜੀ। ਠੀਕ ਹੈ ਜੀ। ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸਾਨੂੰ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
ਹਾਂਜੀ,
ਤੇ ਦਰਸ਼ਕ ਵੀਰੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਈ ਜੀ ਥੋੜਾ ਸੋਸ਼ਲ ਮੀਡੀਆ ਤੋਂ ਦੂਰ ਰਹਿੰਦੇ ਆ, ਤੇ ਸੇਵਾ ਦਾ ਕੰਮ ਕੋਈ ਆਪਾਂ ਕਹਿ ਦਈਏ ਕਿ ਛੋਟਾ ਨਹੀਂ ਹੁੰਦਾ, ਹਨਾ ਜੀ। ਇਹਦੇ ਲਈ ਦਿਲ ਰੱਖਣਾ ਬਹੁਤ ਵੱਡੀ ਗੱਲ ਹੁੰਦੀ ਹੈ, ਦਿਲ ਰੱਖਣਾ ਪੈਂਦਾ ਜੀ। ਤੇ ਬਾਈ ਜੀ ਦੀ ਜ਼ਿੰਦਗੀ ਤੇ ਆਪਾਂ ਇੱਕ ਸਪੈਸ਼ਲ ਵੀਡੀਓ ਵੀ ਬਣਾਵਾਂਗੇ ਕਿ ਜਦੋਂ ਉਹਨਾਂ ਨੇ ਗਰੀਬੀ ਦੇ ਵਿੱਚੋਂ ਜਦੋਂ ਕੁਝ ਵੀ ਘਰੋਂ ਮਤਲਬ ਆਪਾਂ ਕਹਿ ਦਈਏ ਕਿ ਦੋ ਕੱਪੜੇ ਲੈ ਕੇ ਕਨੈਕਟਰੀ ਕਰਨ ਦੇ ਲਈ ਚਲੇ ਗਏ ਸੀ ਪਿੰਡ ਤੋਂ, ਤੇ ਅੱਜ ਵੀ ਕੀ ਮਤਲਬ ਬਾਈ ਜੀ ਦੀ ਸਾਰਾ ਜ਼ਿੰਦਗੀ ਪੂਰਾ ਕੰਮਕਾਰ ਸਾਰਾ ਸੈੱਟ ਆ। ਬਾਈ ਜੀ ਦਾ ਬੇਟਾ ਕੈਨੇਡਾ ਜੀ, ਹੈ ਨਾ। ਤੇ ਉਹ ਸਾਰੀਆਂ ਗੱਲਾਂ ਬਾਤਾਂ ਇੱਕ ਸਪੈਸ਼ਲ ਵੀਡੀਓ ਦੇ ਵਿੱਚ ਕਰਾਂਗੇ। ਤੇ ਅੱਜ ਦੀ ਜਿਹੜੀ ਵੀਡੀਓ ਸੀ ਅਸੀਂ ਇਕੱਲੀ ਸਮਾਜ ਸੇਵਾ ਦੇ ਉੱਪਰ ਹੀ ਬਣਾਉਣੀ ਸੀ, ਬਾਈ ਜੀ ਨਾਲ ਗੱਲਬਾਤ ਕਰਨੀ ਸੀਗੀ, ਤੇ ਸਾਨੂੰ ਬਾਈ ਜੀ ਨੇ ਕੀਮਤੀ ਸਮਾਂ ਦਿੱਤਾ। ਬਹੁਤ ਬਹੁਤ ਧੰਨਵਾਦ ਬਾਈ ਜੀ।
ਧੰਨਵਾਦ ਬਾਈ ਤੁਹਾਡਾ ਵੀ ਬਹੁਤ ਬਾਈ।
ਓਕੇ, ਸਤਿ ਸ਼੍ਰੀ ਅਕਾਲ ਜੀ।